ਸਾਨੂੰ ਕਹਿੰਦਾ ਵੀ ਆਪਾਂ ਜੂੜਾ ਕਟਾਉਣਾ ਰੋਜ਼ ਦਿਹਾੜੀ।
ਕਾਹਤੋਂ ਕਟਾਉਣਾ? ਸਿੱਖ ਜੂੜਾ ਨਹੀਂ ਕਟਾਉਂਦਾ। ਸਾਹਿਬਜ਼ਾਦਿਆਂ ਦਾ ਪਤਾ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦ ਕੀਤੇ ਸੀ ਨਾ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਨੀਹਾਂ 'ਚ ਖੜੇ ਕਰਕੇ ਤਸੀਹੇ ਦਿੱਤੇ। ਉਹਨਾਂ ਨੂੰ ਕਹਿੰਦੇ ਧਰਮ ਛੱਡ ਦੋ, ਧਰਮ ਛੱਡਣ ਤੇ ਸਿੱਖੀ ਛੱਡਣੀ ਹੁੰਦੀ ਆ। ਉਹਨਾਂ ਨੇ ਕਿਹਾ ਅਸੀਂ ਜਾਨਾਂ ਵਾਰ ਦਾਂਗੇ, ਸਿੱਖੀ ਨਹੀਂ ਛੱਡਦੇ, ਸਿੱਖ ਪੱਕੇ ਹੁੰਦੇ ਆ। ਹੁਣ ਆਪਾਂ ਜੂੜਾ ਨਹੀਂ ਕਟਾਉਣਾ। ਕਟਾਉਣਾ ਵਾ ਹੈ? ਕੇਸ ਕਟਾਉਣੇ ਕਿ ਨਹੀਂ?
ਦੱਸ ਬਾਬਾ ਜੀ ਨੂੰ।
ਹੈ? ਹੁਣ ਨਹੀਂ ਕਟਾਉਣੇ ਨਾ, ਉੱਚੀ ਬੋਲ ਕੇ ਦੱਸ।
ਦੱਸ। ਨਹੀਂ।
ਹੈ? ਨਹੀਂ ਕਟਾਉਣੇ ਨਾ। ਇਦਾਂ ਦੀ ਸੋਚ ਥੋੜਾ ਲਿਆਉਂਦੇ ਆਪਾਂ, ਗੁਰੂ ਦੇ ਪੁੱਤ ਆ। ਤੈਨੂੰ ਕਿਹਨੇ ਕਿਹਾ ਇਦਾਂ ਦਾ? ਹੈ? ਤੂੰ ਪੱਗ ਬੰਨਿਆ ਕਰਨੀ ਸੋਹਣੀ, ਏਡਾ ਸਰਦਾਰ ਬਣ ਜਾਣਾ। ਸਿਰੋਂ ਪਾਪ ਜਾਈਏ, ਲਿਆਓ ਬੱਚੇ। ਇਹਨੂੰ ਕਿਹਨੇ ਕਿਹਾ ਹੋਊਗਾ ਨਾ ਏਦਾਂ?
ਹਾਂਜੀ।
ਜਦੋਂ ਹੁਣ ਕਹੂਗਾ ਮੈਨੂੰ ਦੱਸਿਓ, ਮੈਂ ਆਣ ਕੇ ਸਮਝਾ ਕੇ ਜਾਊ ਮੈਨੂੰ।
ਠੀਕ ਹੈ ਬਾਬਾ ਜੀ।
ਕੜਾ ਪਾਇਆ ਹੀ ਇਹਨੂੰ, ਕੜਾ ਪਾਓ ਪੁੱਤ ਨੂੰ।
ਸਾਨੂੰ ਕਹਿੰਦਾ ਵੀ ਆਪਾਂ ਜੂੜਾ ਕਟਾਉਣਾ ਰੋਜ਼ ਦਿਹਾੜੀ।
ਕਾਹਤੋਂ ਕਟਾਉਣਾ? ਸਿੱਖ ਜੂੜਾ ਨਹੀਂ ਕਟਾਉਂਦਾ। ਸਾਹਿਬਜ਼ਾਦਿਆਂ ਦਾ ਪਤਾ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦ ਕੀਤੇ ਸੀ ਨਾ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਨੀਹਾਂ 'ਚ ਖੜੇ ਕਰਕੇ ਤਸੀਹੇ ਦਿੱਤੇ। ਉਹਨਾਂ ਨੂੰ ਕਹਿੰਦੇ ਧਰਮ ਛੱਡ ਦੋ, ਧਰਮ ਛੱਡਣ ਤੇ ਸਿੱਖੀ ਛੱਡਣੀ ਹੁੰਦੀ ਆ। ਉਹਨਾਂ ਨੇ ਕਿਹਾ ਅਸੀਂ ਜਾਨਾਂ ਵਾਰ ਦਾਂਗੇ, ਸਿੱਖੀ ਨਹੀਂ ਛੱਡਦੇ, ਸਿੱਖ ਪੱਕੇ ਹੁੰਦੇ ਆ। ਹੁਣ ਆਪਾਂ ਜੂੜਾ ਨਹੀਂ ਕਟਾਉਣਾ। ਕਟਾਉਣਾ ਵਾ ਹੈ? ਕੇਸ ਕਟਾਉਣੇ ਕਿ ਨਹੀਂ?
ਦੱਸ ਬਾਬਾ ਜੀ ਨੂੰ।
ਹੈ? ਹੁਣ ਨਹੀਂ ਕਟਾਉਣੇ ਨਾ, ਉੱਚੀ ਬੋਲ ਕੇ ਦੱਸ।
ਦੱਸ। ਨਹੀਂ।
ਹੈ? ਨਹੀਂ ਕਟਾਉਣੇ ਨਾ। ਇਦਾਂ ਦੀ ਸੋਚ ਥੋੜਾ ਲਿਆਉਂਦੇ ਆਪਾਂ, ਗੁਰੂ ਦੇ ਪੁੱਤ ਆ। ਤੈਨੂੰ ਕਿਹਨੇ ਕਿਹਾ ਇਦਾਂ ਦਾ? ਹੈ? ਤੂੰ ਪੱਗ ਬੰਨਿਆ ਕਰਨੀ ਸੋਹਣੀ, ਏਡਾ ਸਰਦਾਰ ਬਣ ਜਾਣਾ। ਸਿਰੋਂ ਪਾਪ ਜਾਈਏ, ਲਿਆਓ ਬੱਚੇ। ਇਹਨੂੰ ਕਿਹਨੇ ਕਿਹਾ ਹੋਊਗਾ ਨਾ ਏਦਾਂ?
ਹਾਂਜੀ।
ਜਦੋਂ ਹੁਣ ਕਹੂਗਾ ਮੈਨੂੰ ਦੱਸਿਓ, ਮੈਂ ਆਣ ਕੇ ਸਮਝਾ ਕੇ ਜਾਊ ਮੈਨੂੰ।
ਠੀਕ ਹੈ ਬਾਬਾ ਜੀ।
ਕੜਾ ਪਾਇਆ ਹੀ ਇਹਨੂੰ, ਕੜਾ ਪਾਓ ਪੁੱਤ ਨੂੰ।
ਸਾਨੂੰ ਕਹਿੰਦਾ ਵੀ ਆਪਾਂ ਜੂੜਾ ਕਟਾਉਣਾ ਰੋਜ਼ ਦਿਹਾੜੀ।
ਕਾਹਤੋਂ ਕਟਾਉਣਾ? ਸਿੱਖ ਜੂੜਾ ਨਹੀਂ ਕਟਾਉਂਦਾ। ਸਾਹਿਬਜ਼ਾਦਿਆਂ ਦਾ ਪਤਾ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦ ਕੀਤੇ ਸੀ ਨਾ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਨੀਹਾਂ 'ਚ ਖੜੇ ਕਰਕੇ ਤਸੀਹੇ ਦਿੱਤੇ। ਉਹਨਾਂ ਨੂੰ ਕਹਿੰਦੇ ਧਰਮ ਛੱਡ ਦੋ, ਧਰਮ ਛੱਡਣ ਤੇ ਸਿੱਖੀ ਛੱਡਣੀ ਹੁੰਦੀ ਆ। ਉਹਨਾਂ ਨੇ ਕਿਹਾ ਅਸੀਂ ਜਾਨਾਂ ਵਾਰ ਦਾਂਗੇ, ਸਿੱਖੀ ਨਹੀਂ ਛੱਡਦੇ, ਸਿੱਖ ਪੱਕੇ ਹੁੰਦੇ ਆ। ਹੁਣ ਆਪਾਂ ਜੂੜਾ ਨਹੀਂ ਕਟਾਉਣਾ। ਕਟਾਉਣਾ ਵਾ ਹੈ? ਕੇਸ ਕਟਾਉਣੇ ਕਿ ਨਹੀਂ?
ਦੱਸ ਬਾਬਾ ਜੀ ਨੂੰ।
ਹੈ? ਹੁਣ ਨਹੀਂ ਕਟਾਉਣੇ ਨਾ, ਉੱਚੀ ਬੋਲ ਕੇ ਦੱਸ।
ਦੱਸ।
ਹੈਂ? ਨਹੀਂ ਕਟਾਉਣੇ ਨਾ ਨਾ ਇਦਾਂ ਦੀ ਸੋਚ ਥੋੜਾ ਲਿਆਉਂਦੇ ਆਪਾਂ, ਗੁਰੂ ਦੇ ਪੁੱਤ ਆ। ਤੈਨੂੰ ਕਿਹਨੇ ਕਿਹਾ ਇਦਾਂ ਦਾ? ਹੈਂ? ਤੂੰ ਪੱਗ ਬੰਨਿਆ ਕਰਨੀ ਸੋਹਣੀ, ਏਡਾ ਸਰਦਾਰ ਬਣ ਜਾਣਾ। ਸਿਰੋਂ ਪਾਪ ਜਾਈਏ, ਲਿਆਓ ਬੱਚੇ। ਇਹਨੂੰ ਕਿਹਨੇ ਕਿਹਾ ਹੋਊਗਾ ਨਾ ਏਦਾਂ?
ਹਾਂਜੀ।
ਜਦੋਂ ਹੁਣ ਕਹੂਗਾ ਮੈਨੂੰ ਦੱਸਿਓ, ਮੈਂ ਆਣ ਕੇ ਸਮਝਾ ਕੇ ਜਾਊ ਮੈਨੂੰ।
ਠੀਕ ਹੈ ਬਾਬਾ ਜੀ।
ਕੜਾ ਪਾਇਆ ਜੀ ਇਹਨੂੰ? ਕੜਾ ਪਾਓ ਪੁੱਤ ਨੂੰ।
ਜੋੜੋ। ਬੋਲੇ ਸੋ ਨਿਹਾਲ।